ਬੇਬੇ।
ਹਾਂ।
ਰੋਟੀ ਰੂਟੀ ਹੈਗੀ ਆ ਕੋਈ?
ਰੋਟੀਆਂ ਤੈਨੂੰ ਮੈਂ ਕਿੱਥੇ ਲੰਗਰ ਲਾ ਕੇ ਦੇ ਦਾਂ? ਆਟਾ ਤਾਂ ਹੈ ਨਹੀਂ ਕੱਲ ਦਾ। ਤੈਨੂੰ ਕਿਹਾ ਵੀ ਆਟਾ ਕੋਟਾ ਲਿਆ, ਫੇਰ ਹੀ ਰੋਟੀਆਂ ਲੱਥਣਗੀਆਂ। ਮੈਂ ਕਹਾ ਇੱਥੇ ਮਿੱਟੀ ਦਾ ਗੁੰਨਣਾ ਆਟਾ ਹੈ।
ਇਹ ਵੀ ਰਾਤ ਵਾਲੀ ਲੱਗਦੀ ਆ।
ਰਾਤ ਵਾਲੀਆਂ ਹੀ ਨੇ, ਖਾਣੀਆਂ ਖਾ, ਨਹੀਂ ਤੁਰਦਾ ਲੱਗ। ਦੇਖ ਲੈ ਸਵੀਟ ਕੇ, ਤੂੰ ਕਹਿਣੀ ਰਹਿਣੀ ਹੈਗੀ ਵੀ ਬੇਬੇ ਲੜਦੀ ਰਹਿੰਦੀ ਆ। ਹੈਂ, ਹੁਣ 12 ਵੱਜ ਗਏ, ਉਹਨੂੰ ਐ ਨਹੀਂ ਹੈਗਾ ਵੀ ਮੈਂ ਉੱਠ ਕੇ ਕਿਤੇ ਕੰਮ ਧੰਦੇ ਵਗ ਜਾਂ, ਦਿਹਾੜੀ ਵਗ ਜਾਂ। ਹੈਂ, ਆਰਡਰ ਮਾਰ ਦੂ, ਰੋਟੀ ਲਾ ਦੋ, ਰੋਟੀ ਲਾ ਦੋ।
ਹਾਂ।
ਰੋਟੀ ਮੈਂ ਦੱਸ ਕਾਹਦੀ ਲਾ ਦਾਂ? ਆਟਾ ਤਾਂ ਹੈ ਨਹੀਂਗਾ।
ਹਾਂ, ਤੂੰ ਐਂ ਕਰ ਫਿਰ ਜਾ ਕੇ।
ਹਾਂ।
ਆਟੇ ਦੀ ਥੈਲੀ ਫੜ ਲਿਆ।
ਥੈਲੀ ਵਾਲੇ ਕਿਹੜਾ ਮੇਰੇ ਖਸਮ ਲੱਗਦੇ ਨੇ ਵੀ ਮੈਨੂੰ ਦੇ ਦੇਣਗੇ? ਉਹਨੂੰ ਵੀ ਕੋਈ ਪੈਸਾ ਧੇਲਾ ਚਾਹੀਦਾ।
ਨਹੀਂ, ਕੇਰਾਂ ਉਧਾਰ ਕਰਿਆ ਹੀ, ਕਹਿੰਦੇ ਜਦੋਂ ਆਥਣੇ ਆ ਕੇ ਪੈਸੇ ਦੇ ਦਾਂਗੇ।
ਮੈਂ ਤਾਂ ਰੋਜ਼ ਹੀ ਉਧਾਰ ਕਰ ਆਉਣੀ ਆ। ਹੁਣ ਤਾਂ ਅਗਲੇ ਨੇ ਝੱਗਾ ਚੱਕਤਾ ਵੀ ਮੈਂ ਤਾਂ ਦਿੰਦਾ ਨਹੀਂ ਕੁਛ ਵੀ ਆਟਾ ਕੋਟਾ। ਇਹਨੂੰ ਰੋਜ਼ ਰੋਨੀ ਆ ਕੰਜਰ ਨੂੰ ਵੀ ਵਗ ਜਿਆ ਕਰ ਦਿਹਾੜੀ। ਹੈਂ, ਉਧਰੋਂ ਲੋਨ ਵਾਲੇ ਅਗਲੇ ਗੇੜੇ ਮਾਰਦੇ ਨੇ, ਕਹਿੰਦੇ ਅਸੀਂ ਤਾਂ ਜਿੰਦਰਾ ਲਾ ਦਾਂਗੇ। ਮੈਂ
ਜਿੰਦਾ ਤਾਂ ਕਿਤੇ ਗਾਹਾਂ ਨਾ ਟੱਪ ਜਾਣ, ਮੈਂ ਗਲ ਪੱਟ ਦੂੰਗੀ, ਜਿੰਦਾ ਲਾਉਣਗੇ ਇਹ।
ਐਨੀ ਰੂਖੀ ਹੋ ਕੇ ਨਹੀਂ ਚੱਲੀਦਾ ਹੈਗਾ। ਪੈਸੇ ਲੈਤੇ ਨੇ ਅਗਲਿਆਂ ਤੋਂ ਫੇਰ ਵੀ।
ਲੈਤੇ ਫਿਰ ਅਸੀਂ ਕੀ ਕਰੀਏ ਜੇ ਸਾਡਾ ਬੰਦਾ ਨਹੀਂ ਚੱਜਦਾ।
ਬੰਦਾ ਨਹੀਂ ਚੱਜਦਾ, ਉਹ ਤਾਂ ਅਗਲੇ ਕਹਿਣਗੇ ਵੀ ਭਾਈ ਜਦੋਂ ਲੈਤੇ ਨੇ ਉਵੇਂ ਭਰੋ ਪੈਸੇ ਤੁਸੀਂ।
ਹਾਂ, ਫਿਰ ਤੁਸੀਂ ਕਢਾਏ ਆ ਪੈਸੇ, ਤੁਸੀਂ ਖਾ ਗਏ, ਨਾ ਕੁਛ ਬਣਿਆ ਤੁਹਾਡੇ ਤੋਂ।
ਆ ਸ਼ਰਮ ਲੱਥੀ ਵਾਲਾ ਹਲੇ ਤੱਕ ਨਹੀਂ ਉੱਠਿਆ ਹੈਗਾ। ਲੈ ਵਾਹ, ਹਾਓ ਆਉਂਦਾ ਲੈ ਡਿੱਗਦਾ ਟਾਈਂਦਾ।
ਰੋਟੀ ਰੂਟੀ ਹੈਗੀ ਆ ਕਿ ਨਾ?
ਕੰਮ ਕਰ ਲੈ ਕੋਈ ਕੰਮ।
ਰੋਟੀ ਦਾ ਹੁਣ ਤੈਨੂੰ ਵੀ ਪਤਾ ਹੈ, ਜੇ ਕੁਛ ਹੋਊ ਆਟਾ ਕੋਟਾ ਰੋਟੀ ਤਾਂ ਹੀ ਬਣਾ ਕੇ ਦੇਵਾਂਗੀ। ਰੋਟੀ ਮੈਂ ਦੱਸ ਕੀ ਉੱਥੇ ਗਾਰਾ ਗੁੰਨ ਕੇ ਪਕਾ ਦਾਂ ਤੈਨੂੰ?
ਉਧਰ ਲੋਨ ਵਾਲੇ ਗੇੜੇ ਮਾਰੀ ਜਾਂਦੇ ਆ ਕੀ।
ਫਿਰ ਉਹ ਤਾਂ ਮਾਰਨਗੇ ਅਗਲੇ, ਮਾਰਨਗੇ, ਪੈਸੇ ਦਿੱਤੇ ਨੇ ਅਗਲਿਆਂ ਨੇ।
ਹਾਂ, ਮੈਂ ਤਾਂ ਕਹਿੰਦੀ ਆ ਗੱਲ ਸੁਣੋ ਮੇਰੀ।
ਹਾਂ।
ਆਪਾਂ ਘਰ ਵੇਚ ਕੇ ਲੋਨ ਦੇ ਪੈਸੇ ਜਿਹੜੇ ਹੈਗੇ ਆ ਭਰ ਦਿੰਨੇ ਆ।
ਗੱਲ ਸੁਣ ਨੀ ਘੋੜਿਆਂ ਦੀ ਰੰਨੇ, ਤੂੰ ਕਹਿ ਦਿੰਦੀ ਘਰ ਵੇਚ ਕੇ ਨਿਕਲ ਜਾਂਗੇ, ਬੈਠੇਂਗੀ ਕਿੱਥੇ ਤੂੰ ਹੈਂ?
ਨਹੀਂ ਮਾਂ, ਕਿਰਾਏ ਤੇ ਲੈ ਲਾਂਗੇ, ਹੋਰ ਕੀ ਹੈ ਫਿਰ?
ਕਿਰਾਏ ਵਾਲਿਆਂ ਨੂੰ ਇੱਕ ਡੂਡਣ ਦੇਵੇਂਗੀ, ਉਹ ਵੀ ਅਗਲੇ ਪੈਸੇ ਭਾਲਣਗੇ। ਕੰਮ ਧੰਦੇ ਤਾਂ ਜਾਂਦਾ ਨਹੀਂ ਇਹ।
ਹਾਂ, ਫਿਰ ਝੋਪੜੀ ਪਾ ਕੇ ਬਹਿ ਜਾਂਗੇ ਗੱਡੀਆਂ ਵਾਲਿਆਂ ਵਾਂਗੂ, ਹੋਰ ਕੀ ਆ?
ਚਾਹ ਚੂਹ ਤਾਂ ਪਿਆ ਤੇ ਫਿਰ ਜੇ ਰੋਟੀ ਨਹੀਂ।
ਹੈ ਨਹੀਂ, ਖੰਡ ਮਿੱਠਾ ਮੁੱਕਿਆ ਪਿਆ, ਕੰਮ ਧੰਦੇ ਜਾਇਆ ਕਰ ਤੂੰ। ਤੂੰ ਤਾਂ ਲਾਚੜ ਗਿਆ ਹੈਂ, ਤੂੰ ਤਾਂ ਪਿਓ ਤੋਂ ਵੀ ਦੋ ਚੰਦੇ ਉੱਤੋਂ ਦੀ ਨਿਕਲ ਗਿਆ।
ਸਾਡਾ ਤਾਂ ਆਪਦੇ ਜੋਗਰਾ ਸਮਾਨ ਆ ਸਾਰਾ।
ਵਾਹ।
ਅਸੀਂ ਕਿਹਦੇ ਮੰਗਣ ਜਾਵਾਂਗੀਆਂ? ਗੁਰਦੁਆਰੇ ਖਾਇਆ ਕਰੋ ਜਾ ਕੇ।
ਫਿਰ ਮੈਂ ਜਾਵਾਂ ਦਿਹਾੜੀ ਤੇ ਕਿਤੇ?
ਹੋਰ ਹੁਣ ਜਾ, ਜਾਣਾ ਨਹੀਂਗਾ।
4 ਰੁਪਏ ਮਿਲਣਗੇ ਕਿਤੇ। ਆਟਾ ਲਿਆ ਮੈਂ ਕੱਲ ਨੂੰ, ਹੋਰ ਕੀ ਆ।
ਜਾ ਵਗ ਜਾ ਹੁਣ।
ਬੂਹ ਮਰ ਜਾ।
ਹੈਗਾ ਕੋਈ ਘਰੇ ਭਾਈ?
ਅੱਜ ਕਰੀ ਅੱਜ।
ਬਹਿ ਜਾਓ ਵੀਰੇ, ਚਾਹ ਬਣਾਈਏ?
ਬਾਈ ਬਾਈ,
ਮੈਂ ਚਾਹ ਤਾਂ ਪੀ ਕੇ ਆਇਆ ਜੀ। ਫੋਨ ਨਹੀਂ ਚੱਕਦੇ ਤੁਸੀਂ, ਅਸੀਂ ਫੋਨ ਲਾਈ ਜਾਂਦੇ ਹਾਂ।
ਹੁਣ ਤਾਂ ਭਰਾ ਬੈਲਟੀ ਤੇ ਮੁੱਕੀ ਪਈ ਆ।
ਚੱਕਦੀ ਨਹੀਂ ਹੈਗੇ, ਰਿੰਗ ਆਈ ਜਾਂਦੀ ਹੈ।
ਕੀ ਗੱਲ ਹੋ ਗਈ ਬਾਈ?
ਲੋਨ ਹੈ ਤੁਹਾਡੇ ਨਾਂ ਤੇ, ਲੋਨ ਚੱਲਦਾ, ਤੁਸੀਂ ਲੋਨ ਨਹੀਂ ਭਰਿਆ ਹੈਗਾ।
ਕੋਈ ਗੱਲ ਨਹੀਂ ਵੀਰੇ, ਭਰ ਦਾਂਗੇ, ਹਾਲੇ ਨਾ ਕੰਮ ਮੰਦਾ ਚੱਲਦਾ ਸਾਡਾ।
ਐ ਨਹੀਂ ਹੁੰਦਾ ਜੀ, ਨਾਲੇ ਤੁਸੀਂ ਫੋਨ ਨਹੀਂ ਚੱਕਦੇ, ਤੁਹਾਡੀਆਂ ਤਿੰਨ ਕਿਸ਼ਤਾਂ ਟੁੱਟ ਗਈਆਂ।
ਚਲ ਕੋਈ ਨਾ ਭਾਈ, ਫਿਰ ਹੁਣ ਕਿਹੜਾ ਪਿੰਡ ਛੱਡ ਕੇ ਭੱਜਣ ਲੱਗੇ ਆ ਅਸੀਂ?
ਤੁਸੀਂ ਐ ਕਰੋ ਨਾ, ਥੋੜੇ ਬਹੁਤੇ ਭਰ ਦਿਓ ਜੀ।
ਭਰੀਏ ਤੇ ਪੁੱਤ ਤਾਂ ਜੇ ਥੋੜੇ ਬਹੁਤੇ ਹੋਣ, ਸਾਡੇ ਕੋਲ ਤਾਂ ਵਿਆਹ ਖਾਣ ਨੂੰ ਪੈਸਾ ਨਹੀਂ ਹੈਗਾ ਹੁਣ।
ਫਿਰ ਤੁਸੀਂ ਬਾਅਦ ਚੋਂ ਪਛਤਾਓਗੇ।
ਭਰ ਦਾਂਗੇ, ਭਰ ਦਾਂਗੇ। ਐਤਕੀ ਛੱਡ, ਅਗਲੀ ਕਿਸ਼ਤ ਭਰ।
ਨਾਲੇ ਤਾਂ ਤੁਹਾਡੇ ਘਰ ਨੂੰ ਲੱਗੂਗਾ ਜਿੰਦਾ, ਨਾਲੇ ਤੈਨੂੰ ਹੋਊਗੀ ਸਜ਼ਾ।
ਹੁਣ ਕੀ ਕਰਾਂਗੇ?
ਭਰਾਵਾ ਸਜੇ ਕਰਦੇ, ਹੋਰ ਕੀ ਆ ਫਿਰ, ਜਦੋਂ ਹੈ ਹੀ ਨਹੀਂ ਅਸੀਂ ਕਿੱਥੋਂ ਭਰੀਏ?
ਫਿਰ ਤੁਸੀਂ ਥੋੜੇ ਥੋੜੇ ਕਰਕੇ ਤਾਂ ਭਰ ਦਿਓ।
ਵੀਰੇ ਥੋੜੇ ਥੋੜੇ ਉਹੀ ਗੱਲ, ਜੇ ਹੁੰਦੇ ਫਿਰ ਕਾਹਦੀਆਂ ਗੱਲਾਂ ਸੀ, ਫਿਰ ਅਸੀਂ ਕਿਉਂ ਕਹਾਉਂਦੇ ਤੁਹਾਡੇ ਤੋਂ?
ਕੰਮ ਤਾਂ ਕੋਈ ਚੱਲਦਾ ਨਹੀਂ ਇਹਦਾ।
ਨਹੀਂ ਜੀ।
ਤੁਸੀਂ ਭਰਾਵਾ ਅੰਦਰ ਹੀ ਕਰ ਦਿਓ ਫਿਰ ਸਾਨੂੰ, ਹੋਰ ਕਿ ਸਾਨੂੰ ਤਾਂ ਰੋਟੀ ਤੱਕ ਮਸਲਾ ਹੈਗਾ, ਰੋਟੀ ਵੀ ਖਾਈ ਜਾਵਾਂਗੇ ਅੰਦਰ ਬੈਠੇ।
ਹਾਂ ਹਾਂ।
ਆਟਾ ਵੀ ਮੁੱਕਿਆ ਪਿਆ ਬਾਈ।
ਚਲੋ ਐਂ ਕਰੋ ਜੀ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਜਿੰਨੇ ਕੁ ਦਿੱਤੇ ਆ ਪੈਸੇ, ਤੁਸੀਂ ਉਨੇ ਕੁ ਮੋੜ ਦਿਓ, ਵਿਆਜ ਛੱਡ ਦਿਓ।
ਹਾਂ
ਕਿੱਥੋਂ ਦੇ?
ਤੁਸੀਂ ਸਾਨੂੰ ਸਾਡਾ ਆਪਦਾ ਲੋਨ ਭਰ ਦਿਓ, 50,000 ਦਾ ਤੁਸੀਂ ਲੋਨ ਲਿਆ, ਤੁਸੀਂ ਵਿਆਜ ਛੱਡ ਦਿਓ ਸਾਨੂੰ
ਓਹੋ,
ਭਰਾਵਾ ਤਾਂ ਖੱਡਾਂ 'ਚ ਵੜ ਗਏ ਵੇ ਵੀਰ, ਖੱਡਾਂ 'ਚ ਵੜ ਗਏ।
50,000।
ਆ ਮੁੰਡਾ ਢਿੱਲਾ ਹੋ ਗਿਆ, ਲੈ ਤੇ ਤਾਂ ਇੱਥੇ ਵੀ ਕੋਈ ਗਰਜ ਸਾਰਾਂਗੇ। ਆ ਮੁੰਡੇ ਤੇ ਲੱਗ ਗਏ ਸਾਡੇ ਤਾਂ ਸਾਰੇ ਰੁਪਈਏ ਆ ਜਾਂਦੀ ਭੀੜ ਸੀੜ ਤਾਂ।
ਹੁਣ ਪੁਲਿਸ ਆਊਗੀ, ਠੀਕ ਹੈ, ਠੀਕ ਹੈ, ਅਸੀਂ ਥਾਣੇ ਰੱਖ ਦਿੰਦੇ ਆ ਜਾ ਕੇ।
ਕਿਉਂ ਭਾਈ, ਤੁਸੀਂ ਪੁਲਿਸ ਕਿਉਂ ਸੱਦੋਗੇ? ਹਾਂ, ਜਦੋਂ ਅਸੀਂ ਤਿਆਰ ਆਂਗੇ ਭਰਨ ਨੂੰ।
ਜੇ ਤੁਸੀਂ ਲੋਨ ਹੀ ਨਹੀਂ ਭਰਦੇ ਹੈਗੇ, ਤਿੰਨ ਕਿਸ਼ਤਾਂ ਤੋੜਤੀਆਂ, 50,000 ਰੁਪਏ ਲੈ ਕੇ ਮੁੜ ਕੇ ਭਰਨ ਦਾ ਨਾਂ ਨਹੀਂ।
ਹੌਲੀ ਹੌਲੀ ਭਰ ਦਾਂਗੇ ਵੀਰਾ, ਇੱਕਦਮ ਹੁਣ ਸਾਡੇ ਕੋਲ ਕੀ ਬੱਕਰੀ ਸੂੰਦੀ ਐ?
ਐਤਕੀ
ਹਾਂ
ਨਹੀਂ, ਤੁਸੀਂ ਨਹੀਂ ਭਰਦੇ ਹੈਗੇ, ਚੱਲ ਇਹਨਾਂ ਦਾ ਨਾਂ ਕੱਟ ਤੋਂ ਫੈਲ ਤੋਂ ਆਪਾਂ ਥਾਣੇ ਜਾਂਦੇ ਹਾਂ।
ਗੱਲ ਸੁਣ ਵੀਰੇ, ਚਾਹ ਧਰਦੇ ਆ, ਕੋਈ ਨੀ ਆਪਾਂ ਗੱਲਬਾਤ ਕਰਦੇ ਆ, ਅੰਦਰ ਬਹਿ ਕੇ ਆਪਾਂ ਗੱਲ ਕਰਦੇ ਆ ਸਾਰੀ।
ਅੰਦਰ ਬਹਿ ਕਰ ਦੂੰਗਾ।
ਅਸੀਂ ਪੀ ਕੇ ਆਏ ਚਾਹ, ਤੁਸੀਂ ਸਾਨੂੰ ਕਿਸ਼ਤ ਦੇ ਦਿਓ।
ਕੋਈ ਨੀ ਵੀਰਾ, ਚਾਹ ਪੀ ਲਓ, ਫਿਰ ਕਿੱਡੀ ਕੁ ਗੱਲ ਆ, ਚਾਹ ਤਾਂ ਪੀਓ ਤੁਸੀਂ, ਫਿਰ ਆਪਾਂ ਗੱਲਬਾਤ ਕਰ
ਤੁਸੀਂ ਕਿਸ਼ਤ ਹੀ ਦੇ ਦਿਓ ਬਸ।
ਹਾਂ, ਚਾਹ ਪੀ ਕੇ ਜਾਓ ਤੁਸੀਂ, ਆ ਜਾਓ।
ਲੈਂਦੇ ਆ ਅੰਦਰ ਬਹਿ ਕੇ। ਆ ਜਾਓ।
ਚੱਲ
ਚਲੋ ਕੋਈ ਨਾ,
ਹੋਰ
ਆ ਜਾ, ਕੀ ਪਤਾ ਮਸਲਾ ਹੱਲ ਹੋ ਹੀ ਜਾਵੇ, ਕੀ ਪਤਾ ਕਿਸ਼ਤ ਦੇ ਜਾਵੇ।
ਆ ਜਾਓ, ਕੋਈ ਨਾ। ਹੋਰ
ਆ ਕੁਰਸੀਆਂ ਦੇ।
ਲੈ ਬਾਈ ਬਹਿ ਜਾਓ, ਮੈਂ ਚਾਹ ਲੈ ਕੇ ਆਈ ਤੁਹਾਡੇ ਵਾਸਤੇ।
ਨਾਲੇ ਠੰਡਾ ਲੈ ਆਈ ਚੰਗਾ, ਠੰਡਾ ਪਿਆ ਕੇ ਠੰਡੇ ਕਰ ਦਾਂਗੇ।
ਚੰਗਾ ਚੰਗਾ, ਕੋਈ ਨੀ।
ਹਾਂ
ਘਰ ਤਾਂ ਇਹਨਾਂ ਨੇ ਵਧੀਆ ਪਾ ਰੱਖਿਆ ਨਾ, ਏਸੀ ਉਸੀ ਲਾ ਰੱਖਿਆ,
ਕਿਸ਼ਤ ਭਰਦੇ ਨਹੀਂ।
ਬਾਈ ਔਖੇ ਹੋਣਾ।
ਕਿਸ਼ਤ ਭਰ ਦਿਓ।
ਬੇ ਭਰਾਵੋ, ਸਾਰੀਆਂ ਗਾਂ ਲਾਉਣ ਚੱਕ ਚੱਕ ਹੀ ਕਰੇ ਹੋਏ ਨੇ, ਜੇ ਪੈਸੇ ਹੁੰਦੇ ਅਸੀਂ ਕਾਹਨੂੰ ਕਰਾਉਂਦੇ?
ਜੇ ਲੋਨ ਚੱਕਦੇ ਹੋ ਜੀ, ਭਰਿਆ ਵੀ ਕਰੋ।
ਹੈਂ ਭਰਾਂਗੇ ਭਾਈ, ਸਾਡਾ ਕਿਹੜਾ ਜੀ ਕਰਦਾ ਵੀ ਅਸੀਂ ਕੁੱਤੇ ਕੁੱਤੇ ਕਰਾਈਏ, ਬੇਇੱਜ਼ਤੀ ਕਰਾਈਏ, ਨਾਲੇ ਆਂਢ ਗੁਆਂਢ ਦੇਖਦਾ ਖੜ ਖੜ ਕੇ। ਹੈਂ
ਨਾਲੇ ਤੁਹਾਡਾ ਸਾਰਾ ਰਿਕਾਰਡ ਖਰਾਬ ਹੋ ਜਾਊਗਾ।
ਫਿਰ ਹੁਣ ਭਾਈ ਕੀ ਕਰਿਆ ਜਾਵੇ, ਹੁਣ ਮਰਿਆ ਤਾਂ ਜਾਂਦਾ ਨਹੀਂ ਹੈਗਾ।
ਹੁਣ ਉੱਤੋਂ ਕੰਪਨੀ ਵਾਲੇ ਉੱਤੋਂ ਆ ਕੇ ਕਹਿਣਗੇ ਏਸੀ ਲੱਗ ਰਿਹਾ ਵਧੀਆ, ਕੋਠੀ ਵਰਗਾ ਮਕਾਨ ਪਾ ਰੱਖਿਆ, ਪੈਸੇ ਭਰ ਦਿਓ।
ਉਹ ਭਰ ਦਾਂਗੇ ਭਾਈ, ਕੋਈ ਨਾ, ਹੋਰ ਕੀ ਹੈ ਫਿਰ, ਹੋਰ ਪਾਸੇ ਚੱਕ ਕੇ ਲਾਉਣਾ, ਹੁਣ ਤੁਹਾਡਾ ਮੋੜ ਦਾਂਗੇ।
ਹੌਲੀ ਹੌਲੀ ਭਰ ਦੋ। ਚਲੋ ਐਤਕੀ ਕਿਸ਼ਤ ਭਰ
ਦਾਰੂ ਪੀਣ ਨੂੰ ਕਿੱਥੋਂ ਆਉਂਦੇ ਤੇਰੇ ਕੋਲੇ? ਹੁਣ ਪੀ ਫਿਰਦਾ ਤੂੰ ਤਾਂ।
ਕਾਹਨੂੰ ਪੀਂਦਾ ਭਰਾਵਾ ਸ਼ਰਾਬਾਂ ਇਹ ਤਾਂ ਦਵਾਈਆਂ ਚੱਲਦੀਆਂ ਨੇ, ਇਹ ਤਾਂ ਗੁਰਦੇ ਖਰਾਬ ਨੇ।
ਬਿਮਾਰ ਬਿਮਾਰ ਹੋਣਾ, ਬਿਮਾਰੀ
ਸਮੈਲ ਆ ਰਹੀ ਹੈ ਜੀ, ਪਤਾ ਲੱਗ ਰਿਹਾ।
ਨਹੀਂ ਨਹੀਂ ਨਹੀਂ, ਉਹ ਮੁੜ ਕੇ ਨਹੀਂ ਆਉਂਦੀ ਹੈਗੀ।
ਤੁਸੀਂ ਇੱਕ ਵਾਰੀ ਨਾ ਕਿਸੇ ਆਂਢ ਗੁਆਂਢ ਤੋਂ, ਕਿਸੇ ਗੁਆਂਢੀ ਤੋਂ, ਰਿਸ਼ਤੇਦਾਰ ਤੋਂ ਲੈ ਕੇ ਪੈਸੇ ਭਰ ਦਿਓ, ਤੁਹਾਨੂੰ ਦੁਬਾਰੇ ਫੇਰ ਲੋਨ ਮਿਲ ਜੂਗਾ,
ਹਾਂ ਚੰਗਾ, ਤੱਤਾ ਨਾ ਹੋ, ਠੰਡਾ ਪੀ ਕੇ ਠੰਡਾ ਹੋ ਤੂੰ।
ਤੁਹਾਨੂੰ ਦੁਬਾਰੇ ਫੇਰ ਲੋਨ ਮਿਲ ਜੂਗਾ।
ਲੈ
ਹੂੰ
ਹੁੰਦਾ ਨਹੀਂ।
ਇੱਧਰ ਹੋ ਜਾ। ਕੋਈ ਨਾ ਭਾਈ, ਦੇਖ ਭੀੜ ਸਪੀੜ ਸਭ ਤੇ ਆ ਜਾਂਦੀ ਵੀ ਇੰਨੇ ਗਰਮ ਹੋ ਕੇ ਨਾ ਟਾਈਮ ਨਹੀਂ ਲੰਘਦਾ ਹੁੰਦਾ।
ਤੁਸੀਂ ਕਿਹਾ ਕਰੋ ਮੁੰਡੇ ਨੂੰ ਵੀ ਕੰਮ ਤੇ ਜਾਵੇ, 2 ਰੁਪਏ ਲਿਆਵੇ, ਤੁਸੀਂ ਲੋਨ ਭਰੋਗੇ ਨਾ ਦੁਬਾਰੇ ਤੁਹਾਨੂੰ ਲੋਨ ਮਿਲੂ।
ਮਰਦਾ ਨਹੀਂ, ਮਰਦਾ ਨਹੀਂ।
ਐਤਕੀ ਅੱਛਾ ਹਾਂ ਹਾਂ ਲੋਨ ਛੱਡ।
ਜੇ ਇਹ ਇੰਨਾ ਚੱਜਦਾ ਹੁੰਦਾ ਫਿਰ ਤੁਹਾਡੀਆਂ ਮਿੰਨਤਾਂ ਅਸੀਂ ਕਿਉਂ ਕਰਦੇ?
ਐਤਕੀ ਭਰ ਦਾਂਗੇ ਜੀ।
ਚਲੋ ਕੋਈ ਨਾ, ਕਰਦੇ ਹਾਂ ਅਸੀਂ ਗੱਲ।
ਹਾਂ, ਆ ਦੇਖ ਲੈ, ਜੇ ਹੁਣ ਤੈਨੂੰ ਸ਼ਰਮ ਆਉਂਦੀ ਹੋਵੇ, ਮਾੜੀ ਮੋਟੀ ਸ਼ਰਮ ਮੰਨੇ ਜੇ ਤੂੰ ਕੰਜਰਾ ਹੈਂ।
ਹਾਂ, ਮਾਫ ਕਰ। ਕੱਲ ਨੂੰ ਜਾਊਂਗਾ ਡੈਡੀ ਤੇ ਮੈਂ ਚਾਰ ਪੈਸੇ ਕਮਾ।
ਸਾਡਾ ਵੀ ਨਹੀਂ ਜੀ ਕਰਦਾ ਇਸ ਨੂੰ ਬੋਲਣ ਦਾ, ਸਾਨੂੰ ਉੱਤੋਂ ਕਹਿੰਦੇ ਆ।
ਚੱਲ ਪੀ ਲੈ ਠੰਡਾ।
ਕੀ ਕਰੀਏ ਵੀਰੇ, ਤੁਹਾਡੀਆਂ ਤਾਂ ਡਿਊਟੀਆਂ ਨੇ,
ਆਟਾ ਮੁੱਕਿਆ ਪਿਆ ਜੀ।
ਵਾਹ,
ਮਜਬੂਰੀ ਆ ਤੁਹਾਡੀ ਤਾਂ ਬੋਲਣਾ, ਹੋਰ ਕੀ ਕਰੇ। ਤੁਹਾਨੂੰ ਤਾਂ ਹੁਣ ਸਹੀ ਗੱਲ, ਤੁਸੀਂ ਤਾਂ ਸਰਕਾਰ ਦੇ ਬੰਦੇ ਹੋ।
10 10 ਕੇਸ ਨੇ ਸਾਡੇ ਲਵੇ ਹੋਰ ਇਹੋ ਜਿਹੇ।
10 ਘਰਾਂ ਨਾਲ ਹੋਰ ਮੱਥਾ ਲਾਉਣਾ ਸੀ।
ਹੁਣ ਤੁਸੀਂ ਆਪ ਲਾ ਲਓ ਹਿਸਾਬ, 10 ਘਰਾਂ 10 ਘਰਾਂ ਦੇ ਅਸੀਂ ਹੋਰ ਜਾਣੇ।
ਚੱਲ ਦਸਾਂ ਦਾ ਭਾਈ ਸਾਨੂੰ ਕੀ ਆ, ਹੋਰ ਸਾਨੂੰ ਤਾਂ ਆਪਦਾ ਗਾ।
ਪਰ ਥਾਣੇ ਜਾਣਾ ਬਾਈ ਬਣ ਕੇ ਸਾਨੂੰ।
ਹੁਣ ਜੇ ਤੁਸੀਂ ਲੋਨ ਭਰ ਦੋਗੇ ਨਾ, ਅੱਗੇ ਤੋਂ ਤੁਹਾਨੂੰ ਲੋਨ ਮਿਲ ਜੂਗਾ, ਤੁਹਾਡਾ ਰਿਕਾਰਡ ਵਧੀਆ।
ਨਾ ਨਾ, ਭਰ ਦਾਂਗੇ, ਭਰ ਦਾਂਗੇ।
ਕੋਈ ਨੀ ਵੀਰੇ, ਕਰਦੇ ਉੱਤਾ ਥੱਲਾ ਤਾਂ ਕਰਨੇ ਪਊ ਕੋਈ ਤਾਂ ਹੁਣ।
ਹੂੰ।
ਹਾਂ।
ਚਲੋ ਦੇਖਦੇ ਹਾਂ, ਕਰਦੇ ਹਾਂ ਗੱਲ ਅਸੀਂ ਉੱਪਰ ਜਾ ਕੇ, ਠੀਕ।
ਠੀਕ ਹੈ ਵੀਰੇ, ਠੀਕ।
ਠੀਕ ਹੈ ਬਾਈ।
ਠੀਕ ਹੈ ਜੀ। ਇਹਨਾਂ ਦਾ ਇਹ ਨਹੀਂ ਸਰਦਾ ਹੈਗਾ, ਨਾ ਤਾਂ ਇਹਨਾਂ ਨੇ ਪੈਸੇ ਦੇਣੇ, ਠੀਕ ਹੈ।
ਹਾਂਜੀ।
ਆਪਾਂ ਐਂ ਕਰਦੇ ਹਾਂ, ਜਾ ਕੇ ਥਾਣੇ ਦਰਖਾਸਤ ਦਿੰਦੇ ਹਾਂ। ਜਦੋਂ ਹਾਂ, ਜਦੋਂ ਇਹਨਾਂ ਨੂੰ ਪੁਲਿਸ ਨੇ ਚੱਕ ਲਿਆ, ਆਪਦੇ ਆਪ ਪੈਸੇ ਭਰਨਗੇ, ਠੀਕ ਹੈ।
ਔਰ ਇਹਨਾਂ ਨੇ ਠੰਡਾ ਪਿਆ ਕੇ ਤੋਰਤਾ। ਹਾਂ।
ਐਂ ਤਾਂ ਫਿਰ ਹਰੇਕ ਪੈਸੇ ਦੱਬ ਲੂ ਆਪਣੇ।
ਹੋਰ ਐ ਤਾਂ ਆਪਣੀ ਕੰਪਨੀ ਘਾਟੇ ਚ ਆ ਜੂਗੀ।
ਆਪ ਕੰਪਨੀ ਘੱਟ ਜਾ ਜੂਗੀ, ਆਪਾਂ ਨੂੰ ਤਨਖਾਹ ਨਹੀਂ ਮਿਲਣੀ ਹੈਗੀ।
ਚੱਲ ਆਪਾਂ ਸਾਹਿਬ ਨੂੰ ਕਹਿੰਦੇ ਆ, ਉਹ ਦਰਖਾਸਤ ਕਰ ਦੇਣਗੇ ਆਪੀ ਦੇ।
ਹਾਂ, ਆਪਾਂ ਉੱਤੋਂ ਕੰਪਲੇਂਟ ਪਾਉਂਦੇ ਹਾਂ, ਠੀਕ ਹੈ ਨਾ।
ਚੱਲ ਫੇਰ ਲੋਟ ਆਉਣਗੇ।
ਉਹ ਪੀੜਾ ਚਮਚਾ ਲਵਾ ਦੇ।
ਹਾਂ। ਉਹ ਹਾਂ ਵੀ ਕਿਵੇਂ ਮੁੰਡਿਓ?
ਹੋਰ ਜੀ ਜਨਾਬ ਜੀ, ਕੀ ਹਾਲ ਨੇ ਜੀ?
ਠੀਕ ਹੈ ਜੀ। ਉਰੇ ਰਿੰਕੂ ਹੈ ਖੰਡ ਖਾਣਾ, ਉਹਦਾ ਘਰ ਉਰੀ ਹੈ?
ਹਾਂ, ਉਰੀ ਹੈ ਜੀ ਉਹਦਾ। ਹਾਂ ਜੀ।
ਅੱਛਾ, ਉਹਨਾਂ ਦੇ ਕਿਵੇਂ ਆ ਬੰਦੇ ਯਾਰ?
ਕਿਵੇਂ ਕੋਈ ਕੰਮ?
ਉਹਨਾਂ ਦੇ ਲੋਨ ਅਗੇ ਦਰਖਾਸਤ ਆਈ ਦੀ ਥਾਣੇ 'ਚ।
ਪਹਿਲਾਂ ਤਾਂ ਠੀਕ ਸੀਗਾ ਜੀ, ਹੁਣ ਤਾਂ ਕੰਮ ਵਿਗੜੀ ਪਿਆ ਉਹਨਾਂ ਦਾ।
ਅੱਛਾ, ਇਹ ਘਰ ਹੋਣਗੇ ਘਰੇ?
ਹਾਂ ਜੀ, ਹੋਊਗਾ ਜੀ, ਘਰੇ ਹੋਊਗਾ। ਔਰ ਅੱਜ ਚਾਹ ਪਾਣੀ ਪਿਲਾ ਦਿੰਦੇ ਆ ਜਨਾਬ।
ਬਸ ਜੀ ਬਸ।
ਬੈ ਬੈ ਬਿਲਕੁਲ।
ਘਰੇ ਹੋਣਾ ਜੀ।
ਆਹੀ ਘਰ ਆ, ਖੜਕਾਓ ਕਰ।
ਮੈਂ ਤਾਂ ਗਿਆ ਹੋਇਆ ਵਿਚਾਰਾ,
ਇਹੀ ਕਹਿੰਦੇ ਸੀ ਜੀ। ਹੈਗਾ ਵੀ ਕੋਈ ਘਰੇ?
ਹਾਂਜੀ, ਘਰੇ ਆ ਕੋਈ?
ਹਾਂ ਭਾਈ, ਘਰੇ ਹੀ ਆ, ਕਿਹੜੇ ਹੋ?
ਥਾਣੇ 'ਚੋਂ ਆਏ ਜੀ।
ਬੂ ਮੈਂ ਮੱਚਦੀ, ਕੀ ਗੱਲ ਹੋ ਗਈ ਵੀਰੇ ਥਾਣੇ ਚ ਆਉਣ ਨੂੰ ਹੈ?
Rinku Khand ਖਾਣੇ ਦਾ ਘਰ ਇਹੀ ਹੈ ਜੀ?
ਹਾਂ ਭਾਈ, ਇਹ ਇੱਥੇ ਬੈਠ ਕੇ ਕਰਦੀ ਜਾਂ ਕੁਰਸੀਆਂ ਲਿਆ, ਬਹਿ ਜਾ ਪੁੱਤ, ਬੈਠੋ ਬੈਠੋ ਸ਼ੇਰ।
ਅੱਛਾ, ਕੋਈ ਨਹੀਂ ਜੀ, ਕੋਈ
ਪੁੱਤ ਕੀ ਗੱਲ ਹੋ ਗਈ, ਲੜ ਲੁੜ ਪਿਆ ਕਿਸੇ ਨਾਲ ਰਿੰਕੂ?
ਨਾ ਜੀ, ਤੁਹਾਡੇ ਤੇ ਕਾਰਵਾਈ ਹੈ ਜੀ, ਇੱਥੇ FIR ਦਰਜ ਹੋਈ ਹੋਈ ਹੈ।
ਹਾਂ, ਪੁੱਤ ਕਾਹਦੀ ਪਤਾ ਤਾਂ ਲੱਗੇ ਮੈਂ ਹਾਂ, ਅਸ ਤਾਂ ਮਸਾ ਟਾਈਮ ਪਾਸ ਕਰਦੇ ਆ, ਮੁੰਡਾ ਵੀ ਨਹੀਂ ਮੇਰੇ ਤਾਂ ਪੁੱਤ ਲੜਦਾ ਪਿੱਟਦਾ ਕਿਸੇ ਨਾਲ।
ਆ ਦੇਖਦੇ ਹੀ ਦੇਖਿਆ, ਆਹ ਲਿਖਿਆ ਪਿਆ ਸਾਰਾ ਕੁਛ। ਲੋਨ ਆ ਤੁਹਾਡੇ ਤੇ ਜੀ ਕੋਈ ਕੰਪਨੀ ਵੱਲੋਂ।
ਹਾਂ, ਲਾਉਣ ਤਾਂ ਹੈਗਾ ਗਾ, ਇੱਥੇ ਲਾਉਣ ਵਾਲੇ ਨੇ ਭੇਜਿਆ ਹੈ।
ਹਾਂ ਜੀ ਹਾਂ, ਤੁਹਾਡੇ ਤੇ ਕੰਪਲੀਟ ਹੋਈ ਹੈ।
ਲੈ ਮਾੜੀ ਜਾੜ ਵਾਲੇ ਲੈ।
ਹਾਂਜੀ, ਕਦੋਂ ਭਰ ਰਹੇ ਜੀ ਫਿਰ?
ਬੈਠੋ ਜਨਾਬ, ਸਹੀ ਗੱਲ ਕਰਦੇ ਇਹਨਾਂ ਨਾਲ।
ਅਸੀਂ ਵੀਰੇ ਸੀ ਕਿ ਸਾਡੇ ਕੋਲ ਹੁਣ ਪੈਸੇ ਹੈ ਨਹੀਂ ਕਿ ਤੁਸੀਂ 2-4 ਦਿਨ ਖੜ ਜਾਓ, ਐਂ ਕਿੱਡੀ ਕੁ ਗੱਲ ਹੁੰਦੀ ਹੈਗੀ।
ਦੇਖੋ ਭਾਈ ਹੁਣ ਦੇਣਾ ਲੈਣਾ।
ਕੜੀਆਂ ਜੀ, ਪਤਾ ਕੀ ਗੱਲ ਹੈ, ਤਿੰਨ ਚਾਰ ਕਿਸ਼ਤਾਂ ਟੁੱਟ ਗਈਆਂ ਤੁਹਾਡੀਆਂ। ਉਹਨਾਂ ਨੂੰ ਪੈਸੇ ਤਾਂ ਭਰਨੇ ਪੈਂਦੇ ਆ, ਫਾਈਨੈਂਸ ਦਾ ਕੰਮ ਆ ਨਾ ਜਿਹੜਾ, ਇਹ ਭਰਨਾ ਪੈਂਦਾ ਸਾਰਾ। ਇਹ ਅੜਕਾ ਤਾ।
ਕੋਈ ਨਾ ਪੁੱਤ, ਭਰ ਦਾਂਗੇ, ਅਸੀਂ ਕਿਹੜਾ ਪਿੰਡ ਛੱਡ ਕੇ ਭੱਜੇ ਚੱਲੇ ਆਂਗੇ ਹੈ।
ਉਹ ਤਾਂ ਕੋਈ ਗੱਲ ਨਹੀਂ ਮਾਤਾ।
ਚਲੋ ਕੋਈ ਟਾਈਮ ਮਾੜਾ ਆ ਗਿਆ ਸਾਡੇ ਤੇ, ਮੁੰਡਾ ਬਿਮਾਰ ਹੋ ਗਿਆ ਬਾਲ, ਸਾਰਾ ਲਾਉਣ ਜਿੰਨਾ ਲੱਗਿਆ ਸੀ ਪੈਸੇ ਉਹ ਤੇ ਹੀ ਲੱਗ ਗਏ।
ਨਾ ਮਾਂ, ਨਾ ਰੋ।
ਚੱਲ ਕੋਈ ਨਹੀਂ ਮਾਤਾ, ਇਹ ਤਾਂ ਕੋਈ
ਢਿੱਲੇ ਮੱਸਾ ਚੱਲਦੀ ਰਹੀ ਸਾਰਿਆਂ ਦੀ, ਪਰ ਜੀ
ਤਾਂ ਹੀ ਕਿਹਾ ਵੀ ਪੁੱਤ ਅਸੀਂ ਤਾਂ ਭਰਨੇ, ਅਸੀਂ ਤਾਂ ਕਹਾਇਆ ਨਹੀਂ ਕਿਸੇ ਤੋਂ।
ਮਾੜਾ ਮੋਟਾ ਤਾਂ ਕੋਈ।
ਅਸੀਂ ਤਾਂ ਕਿਸੇ ਤੋਂ ਲੂਣ ਦੀ ਚੁੰਡੀ ਲੈ ਲਈ, ਉਹ ਵੀ ਅਸੀਂ ਤਾਂ ਘੰਟੇ ਚ ਮੋੜ ਦਿੰਦੇ ਆਂਗੇ। ਲਾਉਣ ਤਾਂ ਐਡੀ ਕਿੱਡੀ ਕੁ ਗੱਲ ਸੀਗੀ।
ਸਖਤ ਆਰਡਰ ਆਏ ਨੇ ਜੀ ਤੁਹਾਡੇ ਬਾਰੇ।
ਫਿਰ ਹੁਣ ਕਦੋਂ ਭਰਦੇ ਜੀ? ਉਹ ਆਪ ਕਿੱਥੇ ਗਏ ਹੋਏ ਨੇ ਜੀ?
ਖੜ ਜਾਓ।
ਆਪ ਤਾਂ ਉਹ ਦਿਹਾੜੀ ਵਗ ਗਿਆ ਹੁਣ।
ਕਿੱਥੇ ਕੰਮ ਕਰਦਾ? ਥਾਣੇ 'ਚ ਪੇਸ਼ ਹੋਣਾ ਪਊਗਾ ਜੀ ਉਹਨੂੰ ਫਿਰ। ਤੇਰਾ ਕਦੋਂ ਆਉਣਗੇ?
ਦੱਸ ਕੇ ਨਹੀਂ ਗਿਆ ਜੀ ਐਂ ਤਾਂ ਕਿੱਥੇ ਗਿਆ ਕਿੱਥੇ ਨਾ।
ਅਸੀਂ ਬਾਹਰੋਂ ਪਤਾ ਕਰਿਆ ਕਰੈਕਟਰ ਤੁਹਾਡਾ, ਜਮਾ ਡਾਊਨ ਆ ਕਰੈਕਟਰ ਤੁਹਾਡਾ।
ਨਾ ਜੀ ਨਾ, ਲੋਕਾਂ ਦਾ ਕੀ ਹੈ, ਲੋਕਾਂ ਤੱਕ ਆਰੀ ਨੂੰ ਇੱਕ ਪਾਸੇ ਦਿੰਦੇ, ਲੋਕਾਂ ਨੂੰ ਦੋਹਾਂ ਪਾਸੇ ਦਿੰਦੇ ਪੁੱਤ। ਇਹਨਾਂ ਨੇ ਤਾਂ ਰਾਜੇ ਮਹਾਰਾਜੇ ਨਹੀਂ ਛੱਡੇ, ਗੁਰੂ ਪੀਰ ਨਹੀਂ ਛੱਡੇ, ਅਸੀਂ ਕਾਹਦੇ ਪਾਲਣ ਆ ਰਹੇ ਆਂ
ਇਹ ਤਾਂ
ਸੱਚ ਗਿਆ ਜੀ ਉਹਨਾਂ ਨੇ
ਹੈ।
ਜੀ ਪਤਾ ਕੀ ਗੱਲ ਆ, ਹੁਣ ਥਾਣੇ 'ਚ ਤੁਹਾਡੇ ਤੇ FIR ਦਰਜ ਹੋਊਗੀ, ਪਰਚਾ ਹੋਊਗਾ, ਉਹਨੂੰ ਪੇਸ਼ ਹੋਣਾ ਪਊਗਾ ਥਾਣੇ 'ਚ।
ਤੁਹਾਡੇ ਬਾਰੇ। ਕਿਹੜਾ ਕੰਮ ਕਰਦਾ ਸੀ ਤੁਹਾਡਾ ਮੁੰਡਾ?
ਠੀਕ ਹੈ ਜੀ।
ਕੋਈ ਨਾ ਪੁੱਤ, ਲੈ ਆਵਾਂਗੇ, ਥਾਣੇ ਲੈ ਆਵਾਂਗੇ।
ਅਸੀਂ ਕੀ ਕਰਾਂ, ਚੱਲ ਤੁਹਾਡੇ ਨਾਲ ਸਹਿਮਤ ਆ ਵੀ ਕੋਈ ਗੱਲ ਨਹੀਂ, ਤੁਹਾਡਾ ਮੂਲ ਮੂਲ ਮੋੜ ਦਿਓ ਤੁਸੀਂ, ਉਹਨਾਂ ਦਾ ਵਿਆਜ ਮਾਫ ਕਰਾ ਦਾਂਗੇ। ਹੁਣ ਉਹ ਆ ਕੇ ਕੰਪਨੀ ਵਾਲੇ ਉੱਤੇ ਜ਼ੋਰ ਪਾਉਂਦੇ ਆ, ਸਾਨੂੰ ਕਾਰਵਾਈ ਕਰਨੀ ਪਊ, ਸਖਤਾਈ ਹੋ ਰਹੀ ਹੈ ਜੀ।
ਦੇਖ ਵੀਰੇ, ਦੇਖ ਵੀਰੇ, 10-15 ਦਿਨਾਂ ਦੇ ਵਿੱਚ ਵਿੱਚ ਭਰ ਦਾਂਗੇ ਅਸੀਂ, ਆਪਦਾ ਕਿਤੋਂ ਮਰਜ਼ੀ ਉੱਤਾ ਥੱਲਾ ਕਰੀਏ।
ਹਾਂ ਭਾਈ, ਹੋਰ ਕੀ ਹੈ ਫਿਰ ਅਸੀਂ ਹੁਣ।
ਹਾਂ, ਆਹੀ ਗੱਲ ਉਹਨਾਂ ਨੂੰ ਕਹੀ ਹੈਗੀ।
ਅੱਛਾ ਜੀ।
ਹਾਂ,
ਅਸੀਂ ਕਿਹੜਾ ਭਾਈ ਭੱਜਦੇ ਸੀ ਜਾਂ ਮੁੱਕਰਦੇ ਸੀਗੇ, ਅਸੀਂ ਕਹੇ ਤਾਂ ਭਾਈ ਤੁਹਾਡਾ ਲੋਨ ਤੁਹਾਨੂੰ ਮਿਲ ਜੂਗਾ, ਵੀ ਸਾਨੂੰ ਦਿਨ ਦੇ ਦਿਓ ਥੋੜੇ ਜਿਹੇ। ਹੁਣ ਵੀਰੇ ਤੁਹਾਨੂੰ ਵੀ ਪਤਾ ਹੈਗਾ ਹੈ।
ਕੋਈ ਕਬੀਲਦਾਰੀ ਸਭ ਦੀ ਹੁੰਦੀ ਹੈ, ਕੋਈ ਗੱਲ ਨਹੀਂ,
ਤੁਰਤ ਪੈਰ ਤਾਂ
ਠੀਕਰੀਆਂ ਨੀ ਇਕੱਠੀਆਂ ਹੁੰਦੀਆਂ ਵੀਰੇ, ਠੀਕਰੀਆਂ ਨੀ ਇਕੱਠੀਆਂ ਹੁੰਦੀਆਂ।
ਸਮਝਦੇ ਆ ਤੁਹਾਡੇ।
ਤੁਰਤ ਪੈਰ ਤਾਂ ਉਹੀ ਗੱਲ ਹਨਾ।
ਹਾਂ
ਉਹ ਪਤਾ ਕੀ ਗੱਲ ਹੈ ਜੀ, ਉਹਦਾ ਕਰੈਕਟਰ ਲੂਜ ਹੋ ਜਾਂਦਾ ਵੀ ਨਾ ਇਹ ਬੰਦਾ ਹੈ ਨਹੀਂ, ਫਿਰ ਉਹ ਸਾਰਾ ਉੱਤੇ ਆਨਲਾਈਨ ਚੜ੍ਹਦਾ।
ਕੋਈ ਨਾ ਭਾਈ, ਆਨਲਾਈਨ ਚੜੇ ਚਾਹੇ ਆਫਲਾਈਨ ਚੜੇ, ਫਿਰ ਤਾਂ ਦੇ ਕੇ ਹੀ ਖਹਿੜਾ ਛਡਾਉਣਾ ਪਊਗਾ।
ਹਾਂ, ਇਹ ਤਾਂ ਜੀ ਭਰਨਾ ਪਊਗਾ ਤੁਹਾਨੂੰ, ਦੇਖੋ ਔਖੇ ਭਰੋ ਚਾਹੇ ਸੌਖੇ ਭਰੋ। ਹੂੰ ਨਹੀਂ,
ਇਹ ਕੋਈ ਫੁੱਦੂ ਵਰਗਾ ਕੰਮ ਨਹੀਂ ਹੁੰਦਾ ਜੀ।
ਕੋਈ ਨੀ ਵੀਰੇ, ਅਸੀਂ ਕਿਹੜਾ ਹੁਣ ਸਾਡਾ ਕਿਹੜਾ ਕਹਾਉਣ ਨੂੰ ਜੀ।
ਚੱਲ ਫਿਰ ਉਹਨੂੰ ਥਾਣੇ 'ਚ ਪੇਸ਼ ਕਰਿਓ ਜੀ, ਭੇਜੋ, ਨਹੀਂ ਫਿਰ ਸਾਨੂੰ ਫੇਰ ਆਉਣਾ ਪਊਗਾ।
ਹਾਂ ਕੋਈ ਨਾ ਭਾਈ, ਕਰ ਦਾਂਗੇ। ਨਾ ਨਾ, ਤੁਹਾਨੂੰ ਆਉਣ ਦੀ ਲੋੜ ਨਹੀਂ ਪੁੱਤ, ਅਸੀਂ ਆਪ ਹੀ ਉਹ ਕਰ ਦਾਂਗੇ।
ਹਾਂ ਠੀਕ।
ਦੇਖ ਵੀਰੇ, 10-15 ਦਿਨ ਖੜ ਜਾਓ, ਜੇ ਸਾਡੇ 10-15 ਦਿਨ ਦੇ ਵਿੱਚ ਵਿੱਚ ਨਾ ਭਰਿਆ ਗਿਆ ਫਿਰ ਤੁਸੀਂ ਕੁਛ ਤੋਂ ਕੁਛ ਕਰ ਲਓ।
ਹਾਂ
ਇਹ ਸਖਤ ਕਾਰਵਾਈ ਹੋਊਗੀ ਤੁਹਾਡੇ ਬਾਰੇ।
ਇਹ ਤਾਂ ਜੀ ਪਤਾ ਕੀ ਹੈ, ਸਾਨੂੰ ਕਹਿ ਕੇ ਗਏ ਨੇ ਵੀ ਘਰ ਸੀਲ ਕਰੋ, ਉੱਤੋਂ ਆਰਡਰ ਆਉਂਦੇ ਆ।
ਕੋਈ ਨੀ ਵੀਰੇ, ਕੋਈ ਨੀ।
ਪੁੱਤ, ਫਿਰ ਅਸੀਂ ਰਹਾਂਗੇ ਕਿੱਥੇ ਹੈਂ ਅਸੀਂ?
ਉਹ ਤਾਂ ਮਾਤਾ ਅਸੀਂ ਦੇਖਦੇ ਵੀ ਚਲੋ ਕੋਈ ਗੱਲ ਨਹੀਂ, ਭਰ ਦੇਣਗੇ, 10 ਦਿਨ 15 ਦਿਨ ਤੁਹਾਨੂੰ ਦੇ ਤੇ।
ਔਰ ਲੋਨ ਲੈਣ ਤੋਂ ਪਹਿਲਾਂ ਦੇਖਣਾ ਜੀ ਤੁਸੀਂ।
ਹਾਂ, 10 ਦਿਨ ਦੇ ਦਿਓ ਵੀਰੇ, ਅਸੀਂ ਉੱਤਾ ਥੱਲਾ ਕਿਵੇਂ ਮਰਜ਼ੀ ਕਰੀਏ, 10 ਦਿਨਾਂ ਦੇ ਵਿੱਚ ਵਿੱਚ ਅਸੀਂ ਹੱਲ ਕਰ, ਜੇ ਭਾਈ ਸਾਡੇ ਤੋਂ ਨਾ ਹੱਲ ਹੋਇਆ ਫਿਰ ਤੁਸੀਂ ਕਿਵੇਂ ਮਰਜ਼ੀ ਕਰ।
ਪਰ ਉਹ ਤਾਂ ਜਿੰਦਾ ਲਾਣਗੇ ਜੀ ਕੰਪਨੀ ਵਾਲੇ।
ਚਲੋ ਕੋਈ ਨਾ ਪੁੱਤ ਫਿਰ ਹੁਣ।
ਹਾਂ, ਜਦੋਂ ਆ ਗਏ।
ਦੇਖ ਵੀਰੇ, ਉਹਨਾਂ ਦਾ ਵੀ ਕੀ, ਅਸੀਂ ਵੀ ਲੈ ਕੇ ਖਾਧੇ ਆ ਹਨਾ, ਅਸੀਂ ਵੀ ਕੀ ਕਹੀਏ।
ਹੂੰ
ਚਲੋ ਕੋਈ ਗੱਲ ਨਹੀਂ,
ਅੱਜ ਤਾਂ ਤੁਹਾਨੂੰ ਕਹਿ ਕੇ ਗਏ ਜੀ ਪਿਆਰ ਨਾਲ, ਨਹੀਂ ਫਿਰ ਤੁਹਾਡੇ ਬਾਰੇ ਸਖਤ ਕਾਰਵਾਈ ਹੋਊਗੀ।
ਤੇ ਉਹਨਾਂ ਨੂੰ ਥਾਣੇ 'ਚ ਪੇਸ਼ ਕਰ ਦਿਓ ਜੀ, ਕਹਿ ਦਿਓ ਵੀ ਥਾਣੇ 'ਚ ਜਾਓ।
ਕੋਈ ਨਾ ਭਾਈ, ਲਿਆਵਾਂਗੇ ਲਿਆਵਾਂਗੇ।
ਇੱਕ ਵਾਰੀ ਪੇਸ਼ ਹੋ ਜਾਣੀ।
ਸਾਨੂੰ ਤਾਂ ਨੀ, ਬੁੜੀਆਂ ਨੂੰ ਤਾਂ ਨੀ ਆਉਣ ਦੀ ਲੋੜ।
ਉਹਦਾ ਜੀ ਫਿਰ ਕਾਰਵਾਈ ਕੀ ਹੈ?
ਨਹੀਂ, ਜੇ ਬੰਦਾ ਹੁਣ ਜੇ ਫਰਾਰ ਆ ਜੀ ਤੁਹਾਡਾ, ਫਿਰ ਤੁਹਾਨੂੰ ਚੱਕਾਂਗੇ ਅਸੀਂ ਤਾਂ।
ਜੇ ਆਪਦੇ ਆਪ ਪੇਸ਼ ਕਰ ਦੋਗੇ ਤੁਸੀਂ ਚੰਗੇ ਰਹੋਗੇ।
ਹੈਂ, ਜੇ ਤੁਸੀਂ ਉਹਨੂੰ ਬੁਲਾਓ, ਕਿੱਥੇ ਆ ਉਹ? ਤੁਸੀਂ ਨੇ ਭੇਜਿਆ ਜਾਂ ਆਪ ਗਿਆ? ਉਹਨੂੰ ਪੇਸ਼ ਕਰੋ।
ਬਾਹਰ ਨੂੰ ਗਿਆ ਵੀਰੇ।
ਨਹੀਂ ਫਿਰ ਨਹੀਂ ਫਿਰ ਤੁਹਾਨੂੰ ਚੱਕਾਂਗੇ, ਫਿਰ ਤਾਂ ਕਾਰਵਾਈ ਹੋਊਗੀ ਜਦੋਂ ਕੋਈ ਆਉਂਦਾ ਨਹੀਂ ਕਰਦਾ।
ਦਿਹਾੜੀ ਗਿਆ ਜੀ, ਦਿਹਾੜੀ।
ਕੋਈ ਨਹੀਂ ਵੀਰੇ, 10 ਕੁ ਦਿਨ ਖੜ ਜਾਓ ਬਸ, ਸਾਨੂੰ 10 ਦਿਨ ਸਾਨੂੰ ਮੰਗੇ ਦੇ ਦਿਓ ਹਨਾ।
ਠੀਕ ਹੈ ਜੀ, ਤੁਹਾਨੂੰ 10 ਦਿਨ ਦਿੱਤੇ।
ਠੀਕ ਹੈ ਜੀ।
ਠੀਕ ਹੈ।
ਹੋਰ ਚਾਹ ਬਣਾ ਲੈਂਦੇ ਪੁੱਤ।
ਨਾ ਜੀ, ਬਸ
ਬਹਿ ਜੀ ਬਹਿ, ਸ਼ੁਕਰੀਆ। ਫਰਾਰ ਹੋ ਗਿਆ ਹੈ।
ਜਨਾਬ, ਫੜਨਾ ਪਊਗਾ ਤਾਂ।
ਹਾਂ, ਸਖਤ ਕਾਰਵਾਈ ਕਰਨੀ ਪਊਗੀ ਇਹਤੇ।
ਕੀ ਕਰੀਏ ਯਾਰ, ਜ਼ਿੰਦਗੀ ਤੋਂ ਅੱਕੇ ਪਿਆ ਭੈਣ ਚੋਦ, ਕਰਜ਼ਾ ਚੜਿਆ ਪਿਆ ਬਾਹਲਾ। ਕੀ ਕਰੀਏ ਭੈਣ ਚੋਦਾਂ ਦਾ ਯਾਰ, ਤੰਗ ਆਏ ਪਏ ਆ ਹੁਣ। ਜਾਈਏ ਤਾਂ ਕਿੱਥੇ ਜਾਈਏ ਯਾਰ? ਮਰਨਾ ਹੀ ਪਸੰਦ ਆ ਹੁਣ ਤਾਂ ਯਾਰ, ਮਰਨਾ ਹੀ ਰਹਿ ਪਰਾਂ ਮਰੀਏ, ਜ਼ਿੰਦਗੀ ਜੀ ਖਤਮ ਕਰੀਏ। ਕੀ ਕਰਾਣਾ ਜ਼ਿੰਦਗੀ ਤੋਂ ਭੈਣ ਚੋ, ਇੰਨਾ ਕਰਜ਼ਾ ਚੜਿਆ ਪਿਆ, ਘਰੇ ਗੇੜੇ ਮਾਰੀ ਜਾਂਦੇ, ਪੁਲਿਸ ਆਉਂਦੀ ਹੈ ਕਦੇ ਕਦੇ ਕੋਈ ਆਉਂਦਾ। ਮਰੀਏ ਮਰੀਏ ਕਿ ਮੇਰਾ ਫਾਹਾ ਲੈਂਦੇ ਆ ਕਿਤੇ ਜਾ ਕੇ, ਫਾਹਾ ਹੀ ਲੈਂਦੇ ਯਾਰ। ਭੈਣ ਦੇ ਯਾਰ ਦੇ ਜ਼ਿੰਦਗੀ ਤੋਂ ਅੱਕੇ ਪਏ, ਫਾਹਾ ਲੈ ਕੇ ਪਰਾਂ ਖਤਮ ਮਰਨ ਦੀ ਭੈਣ ਦੀ ਲੰਨ ਲਈ ਹਲੇ।